ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬੁਟੀਕ ਵਰਕ ਦੇ ਸੂਟ ਰਹਿਣਗੇ। RESTOCK ਕੀਤੇ ਆ ਬੁਟੀਕ ਵਰਕ ਦੇ ਸੂਟ। ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਸਟੱਫ ਰਹੂਗਾ ਜੀ। ਕੈਮਰਿਕ ਦੇ ਵਿੱਚ ਵੀ ਰਹਿਣਗੇ ਤੇ ਚੈੱਕ ਬਰਬਰੀ, ਕਾਟਨ ਚੈੱਕ ਬਰਬਰੀ ਦੇ ਵਿੱਚ ਵੀ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਡਿਜ਼ਾਈਨ ਚੈੱਕ ਕਰੋ ਜੀ। ਪਹਿਲਾ ਸੂਟ ਰਹੂਗਾ ਜੀ, ਬੜਾ ਪਿਆਰਾ ਜਿਹਾ ਨੈਕ ਡਿਜ਼ਾਈਨ ਬਣਿਆ। ਠੀਕ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ। ਫਸਟ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਤੁਹਾਡੇ ਵਾਸਤੇ ਲੈ ਕੇ ਆਏ। ਆਫ ਵਾਈਟ ਦੇ ਵਿੱਚ ਕੈਮਰਿਕ ਸਟੱਫ ਰਹੂਗਾ ਜੀ, ਕੈਮਰਿਕ ਸਟੱਫ ਰਹੂਗਾ ਜੀ। ਚੈੱਕ ਕਰੋ, ਨੈਕ ਪੂਰਾ ਫੁੱਲ ਹੈਵੀ ਹੈ, ਨੀਚੇ ਘੇਰਾ ਬਣਿਆ ਹੋਇਆ, ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਰੈਡੀ ਹੋਣਾ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਚੈੱਕ ਕਰੋ ਜੀ, ਇਹ ਸਲੀਵਸ ਰਹਿਣ ਵਾਲੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਠੀਕ ਹੈ ਜੀ। ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਵੀ ਕਿੱਦਾਂ ਸੂਟ ਰੈਡੀ ਹੋਣਾ। ਸੂਟ ਬਹੁਤ ਹੀ ਪਿਆਰਾ ਜਿਹਾ ਰੈਡੀ ਹੋਣਾ ਜੀ। ਚੈੱਕ ਕਰੋ ਜੀ, ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਵੀ ਸੂਟ ਕਿੱਦਾਂ ਰੈਡੀ ਹੋਣਾ ਇਦਾਂ ਦਾ। ਕਾਫੀ ਫੇਮਸ ਇੰਸਟਾ ਤੇ ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ। ਚੈੱਕ ਕਰੋ ਜੀ, ਐਦਾਂ ਸੂਟ ਰੈਡੀ ਹੋਣਾ ਬਣ ਕੇ। ਇਹ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਠੀਕ ਹੈ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਜਿਹੜੀ ਸ਼ਾਪ ਹੈ Boha Road ਤੇ ਹੈ। ਅਸੀਂ ਡੇਲੀ ਆਪਣੀ ਲੋਕੇਸ਼ਨ ਦੱਸਦੇ ਹਾਂ ਤੁਹਾਨੂੰ, ਤੁਸੀਂ ਮੇਰੀ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਠੀਕ ਹੈ, ਤੁਸੀਂ ਦੇਖ ਲਿਆ ਜੀ ਵੀਡੀਓ ਤੋਂ ਕਿੱਦਾਂ ਇਹ ਸੂਟ ਰੈਡੀ ਹੋਣਾ। ਪ੍ਰਾਈਸ ਇਸ ਸੂਟ ਦੀ 800 ਰਹਿਣ ਵਾਲੀ ਹੈ ਜੀ। ਵਰਕ ਜਿਹੜਾ ਪੂਰਾ ਫਿਨਿਸ਼ਿੰਗ ਦੇ ਨਾਲ ਹੋਇਆ, ਦੇਖ ਸਕਦੇ ਹੋ ਨਜ਼ਦੀਕ ਤੋਂ। ਨੈਕ ਬਹੁਤ ਹੀ ਪਿਆਰਾ ਜਿਹਾ, ਪੂਰਾ ਫੁੱਲ ਹੈਵੀ ਨੈਕ ਰੈਡੀ ਹੋਇਆ, ਪੂਰੀ ਫਿਨਿਸ਼ਿੰਗ ਹੈ ਵਰਕ ਦੀ। ਦੇਖੋ ਜੀ, ਚੈੱਕ ਕਰੋ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਰੈਡੀ ਹੋਇਆ। ਪ੍ਰਾਈਸ ਸਿਰਫ ਇਹਦੀ 800 ਰੁਪਿਆ ਰਹਿਣ ਵਾਲੀ ਹੈ ਜੀ। ਦੂਸਰਾ ਸੂਟ ਆਊਗਾ ਜੀ ਇਹਦੇ ਵਿੱਚ ਕਾਫੀ। ਚੈੱਕ ਕਰੋ ਜੀ, ਕਾਫੀ ਆਊਗਾ ਜੀ। ਇਹ ਚੈੱਕ ਬਰਬਰੀ ਦੇ ਵਿੱਚ ਰੈਡੀ ਹੈ। ਸੌਰੀ, ਕਾਫੀ ਨਹੀਂ ਹੈਗਾ, ਮਾਊਸ ਸ਼ੇਡ ਹੈ ਜੀ, ਮਾਊਸ ਸ਼ੇਡ ਹੈ। ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ, ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ, ਪੂਰੇ ਫੁੱਲ ਹੈਵੀ ਫਿਨਿਸ਼ਿੰਗ ਵਰਕ ਹੈ, ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਨੀਚੇ ਘੇਰਾ ਵੀ ਰੈਡੀ ਹੈ ਤੇ ਸਟੱਫ ਰਹੂਗਾ ਜੀ ਚੈੱਕ ਬਰਬਰੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ। ਨਜ਼ਦੀਕ ਤੋਂ ਦੇਖੋ ਜੀ, ਚੈੱਕ ਬਰਬਰੀ ਸਟੱਫ ਹੈ, ਬਿਲਕੁਲ ਪਿਓਰ ਕਾਟਨ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈਗਾ। ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਹੋਈਆਂ ਇਹਦੀਆਂ। ਪ੍ਰਾਈਸ ਸਿਰਫ ਜਿਹੜੀ ਰਹੂਗੀ ਇਹਦੀ 800 ਰੁਪਏ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਹੈ ਇਹਦੀਆਂ। ਪ੍ਰਾਈਸ ਸਿਰਫ ਇਹਦੀ 800 ਰੁਪਏ ਰਹਿਣ ਵਾਲੀ ਹੈ ਜੀ। ਅਗਲਾ ਸੂਟ ਦੇਖੋ ਜੀ, ਖਾਦੀ ਦੇ ਵਿੱਚ ਰਹੂਗਾ, ਸਿੰਧੀ ਵਰਕ ਦੇ ਵਿੱਚ। ਦੇਖੋ ਜੀ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ ਇਹਦਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ 650 ਰੁਪਏ। 650 ਦੇ ਵਿੱਚ ਇਹ ਵਾਲਾ ਸਿੰਧੀ ਵਰਕ ਦਾ ਸੂਟ ਸਾਡੇ ਕੋਲ ਲੈ ਸਕਦੇ ਹੋ, ਪੂਰਾ ਫੁੱਲ ਹੈਵੀ ਤੇ ਸਲੀਵਸ ਵੀ ਇਹਦੀਆਂ ਰੈਡੀ ਹੈ। ਸਟੱਫ ਰਹੂਗਾ ਕੈਮਰਾ ਸਟੱਫ ਖਾਦੀ ਰਹੂਗਾ ਜੀ, ਖਾਦੀ ਦੇ ਵਿੱਚ ਸੂਟ ਹੈ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਜੀ। ਠੀਕ ਹੈ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ। ਇਹ ਕੈਮਰਿਕ ਤੇ ਰੈਡੀ ਹੈ ਜੀ। ਦੇਖੋ ਜੀ, ਇਹ ਜਿਹੜਾ ਘੇਰਾ ਬਣਿਆ ਹੋਇਆ ਸਿੰਧੀ ਵਰਕ ਦੇ ਵਿੱਚ ਹੈ, ਕੈਮਰਿਕ ਸਟੱਫ ਤੇ ਰੈਡੀ ਹੈ। ਇਹਦੀ ਪ੍ਰਾਈਸ 600 ਰੁਪਿਆ ਰਹੂਗੀ ਜੀ। ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਇਹਦੀਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਹੈ ਜੀ। ਦੇਖ ਸਕਦੇ ਹੋ, ਫਿਨਿਸ਼ਿੰਗ ਦੇ ਨਾਲ ਪੂਰਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਜੀ ਤੁਸੀਂ। ਪ੍ਰਾਈਸ ਇਹਦੀ 600 ਰੁਪਏ ਰਹਿਣ ਵਾਲੀ ਹੈ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ। ਇਹ ਵਾਲਾ ਚੈੱਕ ਕਰੋ ਜੀ, ਮਸਟਰਡ ਸ਼ੇਡ ਦੇ ਵਿੱਚ ਆਊਗਾ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਬਣਨਾ। ਠੀਕ ਹੈ ਜੀ, ਜਿਹੜੀ ਇਹਦੀ ਲੈਂਥ ਹੈ 44 ਤੱਕ, 45 ਤੱਕ ਰੈਡੀ ਹੋਣੀ ਹੈ ਤੇ ਪੂਰਾ ਫੁੱਲ ਹੈਵੀ ਨੈਕ ਹੈ, ਕ੍ਰਾਸ ਸਟਿਚ ਡਿਜ਼ਾਈਨ ਹੈ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ। ਮਸਟਰਡ ਸ਼ੇਡ ਆਊਗਾ ਜੀ। RESTOCK ਹੋਏ ਆ ਇਹ ਵਾਲੇ ਸੂਟ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਇਹਦੀਆਂ। ਪ੍ਰਾਈਸ ਇਹਦੀ 800 ਰੁਪਏ ਰਹਿਣ ਵਾਲੀ ਹੈ। ਚੈੱਕ ਬਰਬਰੀ ਕਾਟਨ ਸਟੱਫ ਹੈ, ਨਜ਼ਦੀਕ ਤੋਂ ਦੇਖੋ, ਕਾਟਨ ਚੈੱਕ ਬਰਬਰੀ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਕਲਰ ਦਿਖਾਵਾਂਗੇ ਤੁਹਾਨੂੰ ਇਹਦੇ ਵਿੱਚ ਜਿਹੜੇ ਜਿਹੜੇ ਕਲਰ ਅਵੇਲੇਬਲ ਹੈ ਸਾਡੇ ਕੋਲ। ਦੇਖੋ ਜੀ, ਪਰਪਲ ਕਲਰ ਆਊਗਾ ਜੀ। ਦੇਖੋ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਦੇਖੋ ਜੀ, ਪਰਪਲ ਸ਼ੇਡ ਆਊਗਾ ਜੀ ਇਹਦੇ ਵਿੱਚ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਇਹਦੀਆਂ। ਪ੍ਰਾਈਸ ਇਹਦੀ 800 ਰੁਪਏ ਰਹਿਣ ਵਾਲੀ ਹੈ ਜੀ। ਪਰਪਲ ਸ਼ੇਡ ਰਹੂਗਾ, ਡਬਲ ਸ਼ੇਡ ਤੁਸੀਂ ਦੁਪੱਟਾ ਕਰਾ ਸਕਦੇ ਹੋ ਇਹਦੇ ਨਾਲ। ਇਹ ਵਾਲਾ ਕਲਰ ਰਹੂਗਾ, ਪੀਚ ਕਲਰ ਦੇ ਵਿੱਚ ਵੀ ਰੈਡੀ ਹੈ ਜੀ ਇਹ। ਦੇਖੋ ਜੀ, ਇਹ ਪੀਚ ਕਲਰ ਦੇ ਵਿੱਚ ਆਊਗਾ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ, ਕਾਟਨ ਬਰਬਰੀ ਦੇ ਉੱਪਰ ਰੈਡੀ ਕਰਵਾ ਕੇ ਦਿੱਤਾ ਤੁਹਾਨੂੰ ਇਹ ਵਾਲਾ ਸੂਟ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪੂਰਾ ਫੁੱਲ ਹੈਵੀ ਸੂਟ ਬਣਨਾ, ਡਬਲ ਸ਼ੇਡ ਦੁਪੱਟਾ ਕਰਾ ਲਓ ਜੀ। ਠੀਕ ਹੈ ਜੀ, ਅੱਗੇ ਤਿਉਹਾਰ ਆ ਰਹੇ ਆ, ਕਿਸੇ ਵੀ ਤਿਉਹਾਰ ਤੇ ਤੁਸੀਂ ਕਿਸੇ ਨੂੰ ਵੀ ਇਹ ਸੂਟ ਗਿਫਟ ਕਰ ਸਕਦੇ ਹੋ। ਡਬਲ ਸ਼ੇਡਡ ਦੁਪੱਟਾ ਲਗਾ ਦਿਓ ਜੀ ਤੇ ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲੇ ਸੂਟਾਂ ਦਾ। ਜਿਹੜਾ ਸਟੱਫ ਲਗਾਇਆ, ਦੇਖੋ ਜੀ, ਫੈਬਰਿਕ ਲਗਾਇਆ ਸੀ, ਉਹ ਵੀ ਪੂਰਾ ਵਧੀਆ ਕੁਆਲਿਟੀ ਦਾ ਲਗਾਇਆ। ਕਾਟਨ ਚੈੱਕ ਬਰਬਰੀ ਦੇ ਵਿੱਚ ਰੈਡੀ ਕੀਤਾ। ਠੀਕ ਹੈ ਜੀ, ਕਾਟਨ ਚੈੱਕ ਬਰਬਰੀ ਦੇ ਵਿੱਚ ਰੈਡੀ ਹੋਇਆ ਜੀ ਇਹ ਵਾਲਾ ਸੂਟ, ਪੂਰੀ ਫਿਨਿਸ਼ਿੰਗ ਦੇ ਨਾਲ ਇਹ ਤੇ ਵਰਕ ਹੋਇਆ ਵਾ।
ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਇਹ ਵੀ ਵਾਲਾ ਕਲਰ, ਕਾਟਨ ਚੈੱਕ ਬਰਬਰੀ ਹੈ ਜੀ। ਸਟਾਫ ਬਿਲਕੁਲ ਪਿਓਰ ਕਾਟਨ ਚੈੱਕ ਬਰਬਰੀ ਹੈ। ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਪ੍ਰਾਈਸ ਸਿਰਫ 800 ਰਹੂਗੀ। ਕ੍ਰਾਸ ਸਟਿਚ ਰਹੂਗਾ ਜੀ ਇਹ ਵਾਲਾ। ਠੀਕ ਹੈ ਜੀ, ਫੁੱਲ ਹੈਵੀ ਸਲੀਵ ਸਭ ਦੀਆਂ ਮਿਲਣਗੀਆਂ। ਕਲਰ ਬਹੁਤ ਪਿਆਰਾ ਲਵੰਡਰ ਸ਼ੇਡ ਦੇ ਵਿੱਚ ਆਉਣਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਮਿੱਠਾ ਜਿਹਾ। ਦੇਖੋ ਜੀ, ਇਹ ਵਾਲੀਆਂ ਆਉਣਗੀਆਂ ਸਲੀਵਸ ਇਹਦੀਆਂ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਚੈੱਕ ਕਰੋ ਜੀ ਚੰਗੀ ਤਰ੍ਹਾਂ ਡਿਜ਼ਾਈਨਿੰਗ ਇਹਦੀ। ਇਸ ਤੋਂ ਅੱਗੇ ਆਊਗਾ ਜੀ ਕਲਰ ਗਾਜਰੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਗਾਜਰੀ ਸ਼ੇਡ ਦੇ ਵਿੱਚ ਰਹੂਗਾ ਜੀ ਕਲਰ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਗਾਜਰੀ ਸ਼ੇਡ ਦੇ ਵਿੱਚ ਰਹੂਗਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪੂਰਾ ਫੁੱਲ ਹੈਵੀ ਹੈ, ਕਾਟਨ ਚੈੱਕ ਬਰਬਰੀ ਉੱਪਰ ਰੈਡੀ ਕੀਤਾ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਸਲਵਾਰ ਦੇ ਉੱਪਰ ਵੀ ਲਿਆ ਸਕਦੇ ਹੋ ਤੁਸੀਂ। ਕ੍ਰਾਸ ਸਟਿਚ ਟਾਂਕਾ ਜੀ, ਕ੍ਰਾਸ ਸਟਿਚ ਦੇ ਵਿੱਚ ਰੈਡੀ ਹੋਇਆ ਇਹ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ। ਪ੍ਰਾਈਸ ਇਹਦੀ 800 ਰੁਪਏ ਰਹੂਗੀ। ਇੱਕ ਇਹਦੇ ਚ ਆਊਗਾ ਲਾਈਟ ਲਵੰਡਰ ਕਲਰ। ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ ਜੀ, ਬਹੁਤ ਹੀ ਪਿਆਰਾ ਸਰਦਾਰੀ ਜਿਹਾ ਕਲਰ ਹੈ, ਕੋਈ ਵੀ ਮੇਰੀ ਭੈਣ ਇਹਨੂੰ ਪਾ ਸਕਦੀ ਹੈ। ਦੇਖੋ ਲੁੱਕ ਦੇਖੋ ਸੂਟ ਦੀ, ਬਹੁਤ ਹੀ ਪਿਆਰੀ ਜਿਹੀ ਲੁੱਕ ਰਹਿਣ ਵਾਲੀ ਹੈ। ਸਲੀਵਸ ਵੀ ਇਹਦੀਆਂ ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ। ਦੇਖੋ ਜੀ, ਪ੍ਰਾਈਸ ਸਿਰਫ ਰਹੂਗੀ ਇਹਦੀ 800 ਰੁਪਏ। ਅਗਲਾ ਸੂਟ ਰਹੂਗਾ ਜੀ ਸਿੰਧੀ ਵਰਕ ਦੇ ਵਿੱਚ। ਦੇਖੋ, ਨਿਊ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ। ਇਹਦਾ ਜਿਹੜਾ ਘੇਰਾ ਰਹਿਣ ਵਾਲਾ ਜੀ, 25 ਇੰਚ ਤੱਕ ਘੇਰਾ ਰੈਡੀ ਕਰ ਸਕਦੇ ਹੋ ਤੁਸੀਂ। ਦੇਖੋ, ਬਹੁਤ ਪਿਆਰਾ ਜਿਹਾ ਸੂਟ ਹੈ, ਉੱਪਰ ਨੈਕ ਵੀ ਰੈਡੀ ਹੈ, ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਨੈਕ ਵੀ ਰੈਡੀ ਹੈ ਜੀ ਇਹਦਾ ਤੇ ਇਹਦੀਆਂ ਸਲੀਵਸ ਵੀ ਰੈਡੀ ਆ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਹੈ ਜੀ ਇਹਦੀਆਂ। ਚੈੱਕ ਕਰੋ ਜੀ, ਕਿੰਨੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਇਹਦੀ ਸਿਰਫ ਰਹੂਗੀ ਜੀ 800 ਰੁਪਏ। ਕਾਟਨ ਚੈੱਕ ਬਰਬਰੀ ਉੱਪਰ ਹੀ ਇਹ ਵੀ ਰੈਡੀ ਆ ਸੂਟ, ਕਾਟਨ ਚੈੱਕ ਬਰਬਰੀ ਉੱਪਰ ਹੈ ਜੀ। ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਨੈਕ ਦੇਖੋ ਜੀ ਕਿੰਨਾ ਪਿਆਰਾ ਬਣਿਆ ਹੋਇਆ ਇਹਦਾ। ਠੀਕ ਹੈ ਜੀ, ਇਹ ਵੀ ਸਿੰਧੀ ਵਰਕ ਦੇ ਉੱਪਰ ਹੈ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ, ਇਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਵੀਡੀਓ ਦੇ ਵਿੱਚ ਕਿੱਦਾਂ ਸੂਟ ਰੈਡੀ ਹੋਣਾ ਜੀ ਇਹ ਵਾਲਾ। ਦੇਖੋ, ਪੂਰਾ ਫੁੱਲ ਹੈਵੀ ਸ਼ਰਟ ਰੈਡੀ ਹੈ ਜੀ ਇਹਦੀ। ਫਰੰਟ ਦੇਖੋ ਜੀ, ਪੂਰਾ ਫੁੱਲ ਹੈਵੀ ਰੈਡੀ ਇਹਦਾ।
ਠੀਕ ਹੈ ਜੀ, ਇਹ ਵਾਲਾ ਆਊਗੀ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਜੀ। ਤੇ ਇਹ ਵਾਲੀ ਆਊਗਾ ਜੀ ਸਲਵਾਰ ਦਾ ਵਰਕ। ਦੇਖੋ ਜੀ, ਇਹ ਸਲਵਾਰ ਤੇ ਵਰਕ ਆਣਾ ਜੀ। ਚੈੱਕ ਕਰੋ ਜੀ, ਇਹ ਸਲਵਾਰ ਤੇ ਵਰਕ ਆਉਣਾ, ਪੂਰਾ ਫਿਨਿਸ਼ਿੰਗ ਨਾਲ ਕੀਤਾ ਗਿਆ ਵਰਕ। ਵੀਡੀਓ 'ਚ ਚੈੱਕ ਕਰੋ ਜੀ ਡਿਜ਼ਾਈਨ ਕਿੱਦਾਂ ਰੈਡੀ ਹੋਣਾ ਜੀ ਇਹ ਸੂਟ ਬਣ ਕੇ।
ਪਹਿਲਾਂ ਨਹੀਂ ਸੀ ਮੰਨਦਾ ਮਨਾਇਆ ਮੰਨ ਵੇ, ਮੈਂ ਬੜਾ ਔਖਾ ਤੇਰੇ ਤੇ ਖੜਾਇਆ ਮੰਨ ਵੇ। ਤੂੰ ਹੋਣਾ ਪੱਕਾ ਕੁਝ ਤਾਂ ਕਰਾਇਆ ਚੰਨ ਵੇ, ਮੈਂ ਜਿਹੜਾ ਜੱਟ ਕੱਟ ਕੇ ਤੇਰੇ ਤੇ ਵਾਰਤਾ ਵੇ, ਨਵਾਂ ਨਵਾਂ ਚੜਿਆ ਜਨੂਨ ਪਿਆਰ ਦਾ।
ਡਿਜ਼ਾਈਨ ਦਿਖਾਵਾਂਗੇ ਜੀ ਕਿਹੜੇ ਕਿਹੜੇ ਸੂਟ ਹੈ ਇਹਦੇ ਵਿੱਚ। ਅਗਲਾ ਕਲਰ ਦੇਖੋ ਜੀ, ਲਾਈਟ ਜਾਂ ਪਰਪਲ ਜਿਹਾ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਆਊਗਾ ਜੀ ਇਹ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਪੂਰੀ ਫੁੱਲ ਹੈਵੀ ਫਿਨਿਸ਼ਿੰਗ ਹੈ ਜੀ ਇਹਦੀ। ਠੀਕ ਹੈ ਜੀ, ਇਹਦੇ ਉੱਪਰ ਦੇਖ ਸਕਦੇ ਹੋ ਤੁਸੀਂ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ। ਠੀਕ ਹੈ ਜੀ, ਤੇ ਇਹ ਵਾਲਾ ਰਹੂਗਾ ਜੀ ਇਹਦੀ ਸਲਵਾਰ ਦਾ ਵਰਕ। ਦੇਖੋ, ਇਹ ਸਲਵਾਰ ਦਾ ਵਰਕ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਸੂਟ ਹੈ। ਅਗਲਾ ਕਲਰ ਚੈੱਕ ਕਰੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਵੀ ਸਾਡੇ ਕੋਲੇ ਦੋ ਸੂਟ ਹੋਰ ਰੈਡੀ ਹੋ ਕੇ ਆਏ ਆ। ਕਾਫੀ ਸਾਡਾ ਇਹ ਫੇਮਸ ਡਿਜ਼ਾਈਨ ਹੈ ਜੀ, ਬਹੁਤ ਸਾਰੀਆਂ ਭੈਣਾਂ ਨੇ ਸਾਡੇ ਕੋਲ ਇਹ ਵਾਲੇ ਸੂਟ ਰੈਡੀ ਕਰਵਾਏ ਆ। ਇਹ ਤੁਹਾਨੂੰ ਦੋ ਸੂਟ ਮਿਲਣਗੇ। ਡਿਜ਼ਾਈਨ ਚੈੱਕ ਕਰੋ ਜੀ ਇਹਦਾ, ਕਿੱਦਾਂ ਦਾ ਇਹ ਡਿਜ਼ਾਈਨ ਰਹਿਣ ਵਾਲਾ ਸੂਟ ਦਾ। ਕੈਮਰੇ ਤੇ ਤੁਹਾਨੂੰ ਦਿਖਾਵਾਂਗੇ ਡਿਜ਼ਾਈਨ ਇਹ ਵਾਲੇ ਸੂਟ ਦਾ, ਚੈੱਕ ਕਰੋ ਜੀ। ਪੂਰੀ ਸ਼ਰਟ ਦੇ ਉੱਪਰ ਫਲਾਵਰ ਆਣੇ ਆ ਜੀ ਇਹ। ਦੇਖੋ ਜੀ, ਇਹ ਵਾਲੇ ਡਿਜ਼ਾਈਨ ਦੇ ਵਿੱਚ ਇਹ ਸੂਟ ਰੈਡੀ ਹੋਇਆ। ਠੀਕ ਹੈ ਜੀ, ਪੂਰੀ ਸ਼ਰਟ ਦੇ ਉੱਪਰ ਵਰਕ ਹੈ ਜੀ ਇਹ। ਤੇ ਹਾਂਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਤੇ ਸਲਵਾਰ ਤੇ ਵਰਕ ਆਊਗਾ ਜੀ। ਇਹ ਸਲਵਾਰ ਦੀ ਮੂਰੀ ਤੇ ਵਰਕ ਆਉਣਾ। ਦੇਖੋ ਜੀ, ਇਹ ਆਊਗਾ ਸਲਵਾਰ ਦੀ ਮੂਰੀ ਦਾ ਵਰਕ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, 800 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਕੈਮਰਿਕ ਸਟੱਫ ਤੇ ਰੈਡੀ ਹੈ ਜੀ ਇਹ। ਕਾਫੀ ਡਿਜ਼ਾਈਨ ਮੇਰੇ ਭੈਣਾਂ ਨੇ ਸਾਤੋਂ ਆਰਡਰ ਤੇ ਵੀ ਰੈਡੀ ਕਰਵਾਇਆ ਇਹ ਵਾਲਾ। ਤੇ ਦੂਸਰਾ ਕਲਰ ਆਊਗਾ ਜੀ ਇਹਦੇ ਵਿੱਚ ਮਾਊਸ ਜਿਹਾ ਕਲਰ। ਇਹ ਬਰਬਰੀ ਚੈੱਕ ਤੇ ਰੈਡੀ ਹੈ ਜੀ, ਇਹਦੀ ਪ੍ਰਾਈਸ ਰਹੂਗੀ 850 ਰੁਪਏ। ਦੇਖੋ ਜੀ, ਇਹਦੀ ਪ੍ਰਾਈਸ 850 ਰਹੂਗੀ। ਇਹ ਵਾਲਾ ਪੂਰਾ ਸ਼ਰਟ ਦੇ ਫਰੰਟ ਤੇ ਵਰਕ ਆਉਣਾ, 850 ਦੀ ਪ੍ਰਾਈਸ ਰਹੂਗੀ। ਪੂਰੀ ਸ਼ਰਟ ਫਰੰਟ ਦੇ ਵਰਕ ਆਉਣਾ ਜੀ ਇਹ। ਚੈੱਕ ਕਰੋ, ਪੂਰਾ ਫੁੱਲ ਹੈਵੀ ਸ਼ਰਟ ਬਣੀ ਹੋਈ ਹੈ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਵਰਕ ਦੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ ਰੈਡੀ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਤੇ ਇਹ ਵਾਲੇ ਰਹੂਗੀ ਜੀ ਸਲਵਾਰ ਦੀ ਮੂਰੀ। ਠੀਕ ਹੈ, ਸਲਵਾਰ ਤੇ ਵਰਕ ਆਊਗਾ ਜੀ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੀ ਇਹਦੀ 850। ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇੱਕ ਕਲਰ ਤੁਹਾਨੂੰ ਮਿਲੂਗਾ, ਇੱਕ ਕਲਰ ਰਹਿ ਗਿਆ ਸੀ, ਉਹ ਵੀ ਦਿਖਾ ਦਿੰਦੇ ਆ ਜੀ। ਗਾਜਰੀ ਸ਼ੇਡ ਦੇ ਵਿੱਚ ਆਊਗਾ। ਦੇਖੋ, ਕਈਆਂ ਮੇਰੀਆਂ ਭੈਣਾਂ ਨੂੰ ਥੋੜਾ ਗਾਜਰੀ ਕਲਰ ਬਹੁਤ ਪਸੰਦ ਹੁੰਦਾ। ਦੇਖੋ ਡਿਜ਼ਾਈਨ ਦੇਖੋ ਜੀ, ਬਹੁਤ ਪਿਆਰਾ ਜਿਹਾ, ਪੂਰਾ ਫੁੱਲ ਹੈਵੀ ਸ਼ਰਟ ਹੈ ਜੀ ਇਹਦੀ। ਤੇ ਇਹ ਵਾਲੀ ਰਹੂਗੀ ਜੀ ਇਹਦੀ ਸਲੀਵਸ, ਠੀਕ ਹੈ ਜੀ। ਤੇ ਇਹ ਵਾਲੀ ਰਹੂਗੀ ਜੀ ਇਹਦਾ ਸਲਵਾਰ ਦਾ ਵਰਕ। ਦੇਖੋ, ਇਹ ਵਾਲਾ ਰਹੂਗਾ ਜੀ ਸਲਵਾਰ ਤੇ ਵਰਕ। ਪ੍ਰਾਈਸ ਚੈੱਕ ਬਰਬਰੀ ਕਾਟਨ ਹੈ ਜੀ, ਪ੍ਰਾਈਸ ਇਹਦਾ 800 ਰੁਪਏ ਰਹੂਗਾ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।